ਤੇ ਇਸ ਦੇ ਵਿੱਚ 423 ਗ੍ਰਾਮ ਹੈਰੋਇਨ, 5 ਕਰੋੜ 9 ਲੱਖ ਡਰੱਗ ਮਨੀ, ਤਿੰਨ ਲਗਜ਼ਰੀ ਕਾਰਾਂ, 372 ਗ੍ਰਾਮ ਸੋਨਾ ਤੇ 11 ਗ੍ਰਿਫਤਾਰੀਆਂ ਹੋਈਆਂ ਹੈ, ਜਿਸ ਦੇ ਵਿੱਚ ਟੋਟਲ 18 ਅਕਿਊਜ਼ਡ ਨੋਮੀਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ, ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ। ਸੋ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇੱਥੇ ਹੈਰੋਇਨ ਭੇਜ ਰਿਹਾ ਹੈ, ਉਸ ਨੂੰ ਆਇਡੈਂਟੀਫਾਈ ਕਰਕੇ ਨੋਮੀਨੇਟ ਕੀਤਾ ਗਿਆ ਹੈ। ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਜਿਹਨੂੰ ਬਿਗ ਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ, ਉਸ ਨੂੰ ਆਇਡੈਂਟੀਫਾਈ ਕਰਕੇ ਨੋਮੀਨੇਟ ਕੀਤਾ ਗਿਆ ਹੈ। ਇੰਡੀਅਨ ਐਂਡ ਤੇ ਜਿਹੜੇ ਮੇਨ ਆਪਰੇਟਿਵ ਸੀਗੇ, ਜਿਹੜੇ ਕੋਰੀਅਰਸ ਸੀਗੇ ਤੇ ਜਿਹੜੇ ਹਵਾਲਾ ਡੀਲਰਸ ਦੇ ਰਾਹੀਂ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ, ਸੋ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ। ਸੋ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਇਹ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰੱਗ ਨੈਟਵਰਕਸ ਦਾ ਜਿਹੜਾ ਇਲ ਗੋਟਨ ਮਨੀ ਹੈਗਾ, ਉਸ ਨੂੰ ਅਟੈਕ ਕੀਤਾ ਜਾਵੇ, so that source of funding ਜਿਹੜੀ ਹੈਗੀ ਉਹ ਉਸ ਨੂੰ ਚੋਕ ਕੀਤਾ ਜਾ ਸਕੇ ਤੇ ਜਿਹੜੀ ਡਰੱਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ। ਇਹ ਸ਼ਹਿਬਾਜ਼ ਖਾਨ ਨਾਂ ਦਾ ਜਿਹੜਾ ਨਾਰੋਵਾਲ ਬੇਸਡ ਬਦਨਾਮ ਪਾਕ ਸਮਗਲਰ ਹੈਗਾ, ਉਸ ਨੇ ਜਿਹੜੀ ਕਨਸਾਈਨਮੈਂਟਸ ਭੇਜ ਰਿਹਾ ਸੀਗਾ। ਸੋ ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ, ਜਿਸ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਹੈਗੇ, ਸੋ ਉਹ ਇਸ ਦਾ ਮਾਸਟਰਮਾਈਂਡ ਸੀਗਾ। ਹਰਪੇਜ ਭੇਜਾ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ। ਹਰਪੇਜ ਭੇਜਾ ਨੂੰ ਕੁਝ ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ। ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਊਟਸ ਤੇ ਫੋਰਨ ਕਰੰਸੀ ਜਿਹੜਾ ਹੈਗਾ ਇਹ ਯੂਜ਼ ਕਰਦੇ ਸੀਗੇ। ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ANTF ਨੇ ਇਹ ਤਕਰੀਬਨ 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ। 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕੇਟ ਬਸਟ ਕੀਤਾ ਹੈਗਾ। ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀ, ਰਿਕਵਰੀਜ਼ ਵੀ ਹੋਰ ਹੋਣਗੀ। Several hundred crores worth of properties have been identified and under 68 F NDPS in properties the Caesar ਹੋਊਗਾ। ਸੋ ਇੱਕ ਬਹੁਤ ਵੱਡੀ ਸੱਟ ਪਾਕ ਬੇਸਡ ਜਿਹੜਾ ਡਰੱਗ ਨੈਟਵਰਕ ਹੈਗਾ ਉਸ ਨੂੰ ਵੱਜੀ ਹੈ। ਸੋ ANTF ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ। ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ in the war against drugs, ਤੇ ਟੋਟਲ 2177 FIR ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ, ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ, 135.5 kg heroin ਦੀ ਰਿਕਵਰੀ ਹੋਈ ਹੈ, 82.9 kg ਅਫੀਮ, 7,58,000 ਟੈਬਲੇਟਸ, 1 kg ice, 1.37 kg cocaine ਇਹ ਰਿਕਵਰ ਹੋਈ ਹੈ। ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵੀਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜੇ ਇਹ ਡਰੱਗ ਨੈਟਵਰਕਸ ਹੈਗੇ, ਇਹਨਾਂ ਨੂੰ ਬਸਟ ਕੀਤਾ ਜਾਵੇ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ।